ਅੱਜ ਮੈਂ ਤੁਹਾਨੂੰ 8 ਅਜਿਹੇ ਗੁਣ ਦੱਸਣ ਜਾ ਰਿਹਾ ਜਿਹੜੇ ਹਰ ਇੱਕ ਤਾਕਤਵਰ ਇਨਸਾਨ ਵਿੱਚ ਹੁੰਦੇ ਨੇ। ਨੰਬਰ 1, ਸੈਲਫ ਕੰਟਰੋਲ, ਭਾਵ ਕਿ ਆਤਮ ਨਿਯੰਤਰਣ। ਇੱਕ ਤਾਕਤਵਰ ਇਨਸਾਨ ਆਪਣੇ ਆਪ ਨੂੰ ਹਰ ਸਥਿਤੀ ਵਿੱਚ ਕੰਟਰੋਲ ਕਰ ਲੈਂਦਾ। ਨੰਬਰ 2, ਅਨਸ਼ੇਕੇਬਲ ਫੋਕਸ, ਭਾਵ ਕਿ ਅਟਲ ਧਿਆਨ। ਅਜਿਹੇ ਵਿਅਕਤੀਆਂ ਦਾ ਧਿਆਨ ਕਦੇ ਵੀ ਨਹੀਂ ਭਟਕਦਾ। ਉਹ ਹਰ ਤਰ੍ਹਾਂ ਦੀ ਡਿਸਟਰੈਕਸ਼ਨ ਤੋਂ ਉੱਤੇ ਉੱਠ ਜਾਂਦੇ ਆ। Number 3, less talk more action, ਭਾਵ ਕਿ ਘੱਟ ਗੱਲਾਂ ਵੱਧ ਕਾਰਵਾਈ। ਉਹ ਬੋਲਦੇ ਘੱਟ ਨੇ, ਪਰ ਹਰ ਵਾਰ ਆਪਣਾ ਪ੍ਰਭਾਵ ਛੱਡ ਜਾਂਦੇ ਆ। ਨੰਬਰ 4, ਪ੍ਰੈਜ਼ੈਂਸ ਵਿਦਆਊਟ ਨੋਇਸ, ਭਾਵ ਕਿ ਸ਼ਾਂਤ ਪਰ ਮਜ਼ਬੂਤ ਮੌਜੂਦਗੀ। ਉਹਨਾਂ ਦੇ ਬਿਨਾਂ ਬੋਲੇ ਹੀ ਭੀੜ 'ਚ ਵੀ ਉਹਨਾਂ ਦੀ ਮੌਜੂਦਗੀ ਮਹਿਸੂਸ ਹੁੰਦੀ ਰਹਿੰਦੀ ਆ। ਨੰਬਰ 5, ਕੰਸਿਸਟੈਂਟ ਗਰੋਥ, ਭਾਵ ਕਿ ਨਿਰੰਤਰ ਵਿਕਾਸ। ਹਰ ਦਿਨ ਆਪਣੇ ਆਪ ਨੂੰ ਬਿਹਤਰ ਬਣਾਉਣਾ ਉਹਨਾਂ ਦੀ ਆਦਤ ਹੁੰਦੀ ਆ। ਨੰਬਰ 6, ਕੀਪਸ ਸੀਕ੍ਰੇਟਸ, ਭਾਵ ਕਿ ਰਾਜ ਸੰਭਾਲਣਾ। ਇੱਕ ਤਾਕਤਵਰ ਇਨਸਾਨ ਆਪਣੀਆਂ ਗੱਲਾਂ ਅਤੇ ਯੋਜਨਾਵਾਂ ਨੂੰ ਰਾਜ ਹੀ ਰੱਖਦਾ। ਨੰਬਰ 7, ਇਮੋਸ਼ਨਲੀ ਡਿਟੈਚਡ, ਭਾਵਨਾਵਾਂ ਤੋਂ ਦੂਰ, ਭਾਵ ਕਿ ਜਜ਼ਬਾਤੀ ਤੌਰ ਤੇ ਕੱਟਿਆ ਹੋਇਆ। ਉਹ ਜਜ਼ਬਾਤਾਂ ਦੇ ਗੁਲਾਮ ਨਹੀਂ ਹੁੰਦੇ, ਉਹਨਾਂ ਨੂੰ ਕੰਟਰੋਲ ਕਰਨਾ ਜਾਣਦੇ ਨੇ। ਨੰਬਰ 8, ਸਟਰੋਂਗ ਡਿਸੀਜਨ ਮੇਕਰ, ਭਾਵ ਕਿ ਦ੍ਰਿੜ ਫੈਸਲੇ ਕਰਨ ਵਾਲਾ। ਉਹ ਬਿਨਾਂ ਕਿਸੇ ਡਰ ਤੋਂ ਜ਼ਿੰਦਗੀ ਦੇ ਬੜੇ-ਬੜੇ ਫੈਸਲੇ ਲੈ ਲੈਂਦੇ ਆ।